ਸੱਠ ਸੱਤਰ ਸਾਲ ਪੁਰਾਣੀ ਚੀਜ਼ ਵਿਖਾਈ ਆ, ਟਾਂਗੇ ਵਗੈਰਾ ਜਦੋਂ ਚੱਲਦੇ ਹੁੰਦੇ ਸੀਗੇ ਜੀ। ਪੂਰਾ ਇੱਕ ਨੰਬਰ ਮਾਹੌਲ ਬਣਾਇਆ ਜੀ ਇਹਨਾਂ ਨੇ। ਕਿਆ ਬਾਤ ਹੈ, ਬਹੁਤ ਵਧੀਆ ਚੀਜ਼ ਹੈ ਜੀ। ਦੋ ਜਣੇ ਸਲਾਹ ਮਸ਼ਵਰਾ ਕਰ ਰਹੇ ਨੇ ਬੈਠ ਕੇ, ਤੇ ਨਾਲ ਪੁਰਾਣੇ ਜ਼ਮਾਨੇ ਦਾ ਬਲੈਕ ਐਂਡ ਵਾਈਟ ਜਿਹੜਾ ਟੈਲੀਵਿਜ਼ਨ ਉਹ ਚੱਲ ਰਿਹਾ ਜੀ। ਤੇ ਲਓ ਜੀ, ਇੱਕ ਬਾਈ ਆਪਾਂ ਨੂੰ ਮਿਲਿਆ ਜਿਹੜਾ ਆਪਣੇ ਨਾਲ, ਇਹ ਕਹਿੰਦਾ ਮੈਂ ਹੱਥ ਦੀ ਸਫਾਈ ਦਿਖਾਉਣੀ ਹੈ, ਯਾਨੀ ਕਿ ਜਾਦੂ ਦਿਖਾਉਣਾ ਹੈ। ਤੇ ਇੱਥੇ ਫੋਕਸ ਕਰੋ ਬਾਈ ਤੇ। ਤੇ ਦੇਖੋ ਜੀ, ਦੋਵੇਂ ਮੀਆਂ ਬੀਬੀ ਬੈਠ ਕੇ ਸਲਾਹ ਮਸ਼ਵਰਾ ਕਰ ਰਹੇ ਤੇ ਟੈਲੀਵਿਜ਼ਨ ਆ ਜਿਹੜਾ ਢੱਕਿਆ ਹੋਇਆ ਜੀ, ਉਹਨਾਂ ਨੇ ਘੱਟ ਹੈ ਜੀ ਅੰਦਰ। ਤੇ ਦੇਖੋ ਉੱਪਰ ਤੱਕ ਜੀ, ਸਾਰੇ ਪਾਸੇ ਐਵੇਂ ਡਿਜ਼ਾਈਨ ਹੈ ਜੀ, ਤੇ ਲੋਕ ਬਹਿ ਕੇ ਖਾ ਰਹੇ ਨੇ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਖੜੇ ਹਾਂ ਜੀ ਜੰਡਿਆਲਾ ਜੰਡਿਆਲੇ ਹਵੇਲੀ ਦੇ ਵਿੱਚ, ਤੇ ਬਣੇ ਰਹੋ ਜੀ ਵਲੌਗ ਦੇ ਐਂਡ ਤੱਕ। ਤੇ ਆਪਾਂ ਤੁਹਾਨੂੰ ਵਿਖਾਉਂਦੇ ਆ ਜੀ ਇਹ ਹਵੇਲੀ ਦਾ ਅੰਦਰਲਾ ਮਾਹੌਲ, ਅੰਦਰਲਾ ਦ੍ਰਿਸ਼ ਜੀ। ਤੇ ਬੜੇ ਵਧੀਆ ਪੁਰਾਤਨ ਢੰਗ ਨਾਲ ਬਣੀ ਹੋਈ ਹੈ ਤੇ ਮੀਨਾਕਾਰੀ ਵੀ ਬਹੁਤ ਹੋਈ ਹੈ ਅੰਦਰ, ਤੇ ਦਿਖਾਉਂਦੇ ਆ ਜੀ। ਇਹ ਹਾਈਵੇ ਦੇ ਉੱਪਰ ਆ ਜੀ ਹਵੇਲੀ। ਲਓ ਜੀ, ਇਹ ਹੈ ਐਂਟਰੀ, ਤੇ ਦੇਖੋ ਜੀ ਸਾਰਾ ਤੁਸੀਂ ਸਿਸਟਮ ਪੁਰਾਣੇ ਢੰਗ ਨਾਲ ਬਣਿਆ ਹੋਇਆ ਜਿਵੇਂ ਮੈਂ ਤੁਹਾਨੂੰ ਦੱਸਿਆ ਜੀ। ਤੇ ਇੱਥੋਂ ਹੀ ਸ਼ੁਰੂ ਹੋ ਜਾਂਦਾ ਜੀ, ਦੇਖੀ ਚੱਲੋ ਜੀ ਮੇਰੇ ਨਾਲ ਨਾਲ। ਪੰਜਾਬੀ ਓਲਡ ਵਿਰਸਾ, ਪੰਜਾਬੀ ਵਿਰਸੇ ਨੂੰ ਇਹਨਾਂ ਨੇ ਅਹ, ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ ਜੀ ਹਵੇਲੀ ਬਣਾ ਕੇ। ਤੇ ਆਹ ਦੇਖੋ ਜੀ, ਘੜਾ ਲੈ ਕੇ ਜਾਂਦੀ ਬੀਬੀ। ਤੇ ਆਹ ਗੁੰਮਟ, ਪੁਰਾਣਾ ਡੋਮ ਬਣਾਇਆ ਹੋਇਆ ਜੀ ਇੱਧਰ। ਤੇ ਬਾਕੀ ਅੰਦਰ ਅੰਦਰ ਜਿਵੇਂ ਜਿਵੇਂ ਜਾਈ ਜਾਵਾਂਗੇ, ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਈ ਜਾਵਾਂਗੇ ਜੀ। ਤੇ ਆਹ ਹੈਗਾ ਜੀ ਟਾਂਗਾ ਪੁਰਾਣਾ, ਮਤਲਬ ਅੱਜ ਤੋਂ ਸੱਠ ਸੱਤਰ ਸਾਲ ਪੁਰਾਣੀ ਚੀਜ਼ ਵਿਖਾਈ ਆ, ਟਾਂਗੇ ਵਗੈਰਾ ਜਦੋਂ ਚੱਲਦੇ ਹੁੰਦੇ ਸੀਗੇ ਜੀ। ਪੂਰੀ ਘੈਂਟ ਚੀਜ਼ ਬਣਾਈ ਹੈ ਜੀ। ਨਾਲ ਨਾਲ ਖਾਣ ਪੀਣ ਵਾਲੀਆਂ ਚੀਜ਼ਾਂ ਵੀ ਅੰਦਰ ਹਰੇਕ ਤਰ੍ਹਾਂ ਦੀਆਂ ਮਿਲਦੀਆਂ ਨੇ ਜੀ। ਬੱਚਿਆਂ ਦੇ ਖੇਡਣ ਲਈ ਕਾਫੀ ਵਧੀਆ ਚੀਜ਼ਾਂ ਨੇ। ਤੇ ਉਹ ਸਾਹਮਣੇ ਖੂਹ ਬਣਾਇਆ ਜੀ ਉੱਚੀ ਜਗ੍ਹਾ ਬਣਾ ਕੇ, ਖੂਹ ਵਾਲੇ ਪਾਸੇ ਜਾਂਦੇ ਆ ਜੀ। ਬੱਚੇ ਖੇਡ ਰਹੇ ਨੇ, ਇੰਜੋਏ ਕਰ ਰਹੇ ਨੇ ਜੀ ਪੂਰਾ। ਤੇ ਇੱਧਰ ਬੱਚਿਆਂ ਦੇ ਖੇਡਣ ਵਾਸਤੇ ਬਣਾ ਰੱਖਿਆ ਜੀ ਗੱਡੀਆਂ, ਇਲੈਕਟ੍ਰੋਨਿਕ ਕਾਰ ਚਲਾਉਣ ਵਾਸਤੇ। ਦੇਖੋ ਜੀ, ਮਤਲਬ ਇੱਥੇ ਆ ਕੇ ਬੰਦਾ ਬੋਰ ਨਹੀਂ ਹੋ ਸਕਦਾ, ਫਨ ਸ਼ਨ ਕਰਨ ਵਾਸਤੇ ਪੂਰਾ ਇੱਕ ਨੰਬਰ ਮਾਹੌਲ ਬਣਾਇਆ ਜੀ ਇਹਨਾਂ ਨੇ। ਕਿਆ ਬਾਤ, ਬਹੁਤ ਵਧੀਆ ਚੀਜ਼ ਹੈ ਜੀ। ਇੱਧਰ ਢਾਰਾ ਬਣਾਇਆ ਹੋਇਆ ਜੀ, ਜਿਵੇਂ ਪਹਿਲਾਂ ਪਰਾਲੀ ਦਾ ਬਣਾਉਂਦੇ ਹੁੰਦੇ ਸੀਗੇ ਜੀ ਢਾਰਾ, ਤੇ ਪੁਰਾਣਾ ਵਿਖਾ ਕੇ ਉਵੇਂ ਵਿੱਚ ਆਪਣਾ ਆਫਿਸ ਵਗੈਰਾ ਇਹਨਾਂ ਨੇ ਬਣਾਇਆ ਜੀ, ਜੋ ਵੀ ਹੈ ਢਾਰੇ ਦੇ ਵਿੱਚ। ਤੇ ਇੱਥੋਂ ਸ਼ੁਰੂ ਹੋ ਜਾਂਦਾ ਜੀ, ਸਾਹਮਣੇ ਮੇਨ ਐਂਟਰੀ ਹੈ ਜੀ।
ਬਾਕੀ ਕਾਫੀ ਵੱਡੀ ਹੈ ਜੀ, ਦਿਖਾਈ ਜਾਂਦੇ ਨਾਲ ਨਾਲ। ਮੇਨ ਐਂਟਰੀ ਤੇ ਆਪਾਂ ਹੁਣ ਖੜੇ ਹੋਏ ਆ ਜੀ, ਤੇ ਆਹ ਦੇਖੋ ਮੇਨ ਐਂਟਰੀ। ਪੁਰਾਣੇ ਜਿਵੇਂ ਮਿੱਟੀ ਦੇ ਘਰ ਪਹਿਲਾਂ ਬਣੇ ਹੁੰਦੇ ਸੀ ਉਵੇਂ ਬਣਾਇਆ, ਤੇ ਆਹ ਘੜਿਆਂ ਦੇ ਨਾਲ ਸਾਰੀ ਜਿਹੜੀ ਆ ਸਜਾਵਟ ਕੀਤੀ ਹੈ, ਤਿਆਰੀ ਕੀਤੀ ਹੈ। ਦੇਖੋ ਕਿੰਨੀ ਵਧੀਆ ਚੀਜ਼ ਹੈ ਜੀ। ਤੇ ਬਾਕੀ ਫੋਟੋਆਂ ਸਾਰੇ ਇੱਥੇ ਮਤਲਬ ਬੜੇ ਚਾਅ ਨਾਲ ਖਿੱਚਦੇ ਨੇ ਜੀ। ਤੇ ਜਿਹੜਾ ਇੱਧਰ ਐਂਟਰੀ ਹੈ ਜੀ, ਇੱਕ ਮਿਊਜ਼ੀਅਮ ਵਾਂਗੂ ਬਣਾਈ ਹੈ ਜੀ, ਜਿਹਦੇ 'ਚ ਬੜੀਆਂ ਵਧੀਆ ਵਧੀਆ ਫੋਟੋਆਂ ਲੱਗੀਆਂ ਨੇ। ਤੇ ਇੱਧਰ ਪੰਜਾਬੀ ਜਿਹੜੇ ਮਤਲਬ ਸਿੰਗਰ ਹੋਏ ਨੇ, ਪੂਰੇ ਲੈਜੈਂਡ ਨੇ, ਉਹਨਾਂ ਦੀਆਂ ਫੋਟੋਆਂ ਲਗਾਈਆਂ ਨੇ। ਦੇਖੋ ਜੀ, ਓਮਪੁਰੀ ਸਾਹਿਬ ਆ ਗਏ, ਸਾਬਰ ਕੋਟੀ ਤੇ ਚਮਕੀਲਾ, ਪੰਮੀ ਬਾਈ ਜੀ, ਅਮਰ ਸਿੰਘ ਚਮਕੀਲਾ, ਹੰਸਰਾਜ ਹੰਸ ਜੀ, ਮਾਸਟਰ ਸਲੀਮ, ਹਰਭਜਨ ਮਾਨ ਜੀ, ਸਾਰੇ ਨੇ ਜੀ, ਗੁਰਦਾਸ ਮਾਨ ਜੀ, ਸਤਿੰਦਰ ਸਰਤਾਜ ਬਾਈ, ਸਰਦੂਲ ਸਿਕੰਦਰ ਜੀ, ਸਰਜੀਤ ਬਿੰਦਰਖੀਆ ਜੀ। ਤੇ ਇੱਧਰ ਵੀ ਕੁਝ ਜਿਹੜੀਆਂ ਸ਼ਖਸੀਅਤਾਂ ਨੇ ਉਹਨਾਂ ਦੀਆਂ ਲਾਈਆਂ ਹੋਈਆਂ ਨੇ ਫੋਟੋਸ। ਤੇ ਇੱਧਰ ਵੀ ਪੰਜਾਬੀ ਐਕਟਰਸ ਨੇ ਕੁਝ ਤੇ ਕੁਝ ਨਵਜੋਤ ਸਿੱਧੂ ਜਿਵੇਂ। ਤੇ ਆਹ ਸਾਹਮਣੇ ਜੀ ਰੱਖੀ ਇਹਨਾਂ ਨੇ ਪੇਟੀ। ਹੁਣ ਕਰਦੇ ਆ ਜੀ ਅੰਦਰ ਐਂਟਰ, ਐਂਟਰੀ ਤੋਂ ਅੱਗੇ ਜਾ ਕੇ ਜੀ। ਦੇਖੋ ਜੀ, ਕਰੋ ਚੈੱਕ। ਆ ਜਿਹੜੀ ਐਂਟਰੀ ਤੇ ਡਿਉਢੀ ਆ ਨਾ ਜੀ, ਇਹਦੇ ਉੱਪਰ ਦੇਖੋ ਤੁਸੀਂ ਢੋਲਕੀਆਂ ਤੇ ਹਾਰਮੋਨੀਅਮ, ਪੁਰਾਣਾ ਜਿਹੜਾ ਵਾਜਾ ਸੀਗਾ ਜੀ, ਡਿਸਕ ਵਾਲਾ ਡੈਕ ਜਿਹੜਾ ਵੱਡਾ ਤਵੇ ਵਾਲਾ ਜੀ ਉਹ ਆ, ਛੈਣੇ, ਡਮਰੂ, ਅਲਗੋਜ਼ੇ ਵਗੈਰਾ ਜੋ ਵੀ ਸਾਰਾ, ਸਰੰਗੀ, ਢੱਡ ਤੇ ਗਿਟਾਰ ਵਗੈਰਾ ਜੋ ਵੀ ਆ ਰੱਖਿਆ ਹੋਇਆ ਸਾਰਾ ਕੁਝ। ਆਹ ਦੇਖੋ ਜੀ ਕਿੰਨੀ ਪਿਆਰੀ ਚੀਜ਼ ਹੈ, ਬਾਪੂ ਗਾਂ ਚੋਂਦਾ ਪਿਆ ਜੀ ਤੇ ਬੱਚੇ ਨੂੰ ਜਿਹੜਾ ਨਾਲ ਨਾਲ ਦੁੱਧ ਪੈ ਰਿਹਾ ਜੀ। ਆ ਬਾਲਟੀ ਪਈ ਹੈਗੀ ਨਾਲ ਜੀ। ਤੇ ਇਸ ਤਰ੍ਹਾਂ ਪੁਰਾਣੀਆਂ ਡਿਉਢੀਆਂ ਅੱਜ ਤੋਂ ਜਿਹੜੀਆਂ ਸੱਠ ਸੱਤਰ ਸਾਲ ਪਹਿਲਾਂ ਹੁੰਦੀਆਂ ਸੀਗੀਆਂ ਜੀ, ਉਹ ਚੀਜ਼ਾਂ ਦਿਖਾਈਆਂ ਨੇ ਇਹਨਾਂ ਨੇ ਜ਼ਿਆਦਾ ਇੱਥੇ, ਤਾਂ ਹੀ ਇਹਦਾ ਨਾਮ ਆਪਾਂ ਨੂੰ ਵੈਸੇ ਨਾਮ ਤੇ ਪਤਾ ਲੱਗਦਾ ਕਿ ਹਵੇਲੀ। ਤੇ ਬਾਕੀ ਇੱਧਰ ਖੜ ਕੇ ਖਾਣ ਵਾਲੇ, ਬਹਿ ਕੇ ਖਾਣ ਵਾਸਤੇ ਸਾਰੀਆਂ ਥਾਵਾਂ ਹੈਗੀਆਂ ਨੇ ਜੀ। ਵਲੌਗ ਥੋੜਾ ਜਿਹਾ ਲੰਬਾ ਹੋਣ ਜਾ ਰਿਹਾ ਜੀ ਕਿਉਂਕਿ ਕਾਫੀ ਥਾਵਾਂ ਨੇ ਵਿਖਾਉਣ ਵਾਲੀਆਂ। ਤੇ ਆਹ ਬੱਚੇ ਖੇਡਦੇ ਦਿਖਾਏ ਨੇ ਜੀ, ਪਿੰਡਾਂ 'ਚ ਜਿਹੜੇ ਗੀਟੇ ਖੇਡਦੀਆਂ ਸੀਗੀਆਂ ਜੀ ਉਸ ਟਾਈਮ ਕੁੜੀਆਂ। ਅੱਜ ਕੱਲ੍ਹ ਤਾਂ ਆਪਣੇ ਪੰਜਾਬੀ ਵਿਰਸੇ 'ਚੋਂ ਚੀਜ਼ਾਂ ਲੁਪਤ ਹੁੰਦੀਆਂ ਜਾਂਦੀਆਂ ਨੇ ਜੀ ਕਿਤੇ ਨਾ ਕਿਤੇ, ਤੇ ਇਹ ਚੀਜ਼ਾਂ ਦਿਖਾਈਆਂ ਨੇ ਇੱਥੇ। ਜਿਵੇਂ ਅੱਜ ਕੱਲ੍ਹ ਵੀ ਇਹ ਤਾਂ ਚੀਜ਼ਾਂ ਦੇਖਦੇ ਹਾਂ ਦਰਖਤਾਂ ਥੱਲੇ ਜਾਂ ਮਤਲਬ ਸੜਕ ਤੇ ਇਸ ਤਰ੍ਹਾਂ ਆਪਾਂ ਨੂੰ ਦੁਕਾਨਾਂ ਮਿਲ ਜਾਂਦੀਆਂ ਵੇਖਣ ਨੂੰ। ਪਹਿਲਾਂ ਸਮੇਂ ਵਿੱਚ ਵੀ ਕਿਤੇ ਨਾ ਕਿਤੇ ਐਵੇਂ ਰਹੀਆਂ ਹੋਣਗੀਆਂ ਤੇ ਉਹ ਦਿਖਾਈਆਂ ਨੇ ਜੀ। ਉਸ ਤੋਂ ਬਾਅਦ ਆ ਗਿਆ ਜੀ ਅੱਗੇ ਇਹ ਜਿਹੜਾ ਥਾਂ ਜੀ, ਇਹ ਤਾਂ ਮਤਲਬ ਜਿਹੜੀਆਂ ਅੱਜ ਕੱਲ੍ਹ ਦੀਆਂ ਡਿਜੀਟਲ ਗੇਮਾਂ ਉਹਨਾਂ ਵਾਸਤੇ ਹੈ ਜੀ। ਤੇ ਆਪਾਂ ਵੈਸੇ ਇੱਧਰ ਜ਼ਿਆਦਾ ਫੋਕਸ ਰੱਖਾਂਗੇ ਪੰਜਾਬੀ ਵਿਰਸੇ ਵਾਲੀਆਂ ਚੀਜ਼ਾਂ ਦੇ ਪਾਸੇ।
ਇੱਕ ਮੇਰੀ ਅੱਖ ਕਾਸ਼ਨੀ, ਦੂਜਾ ਰਾਤ ਦੇ ਨੀਂਦਰੇ ਨੇ ਮਾਰਿਆ, ਨੀ ਸ਼ੀਸ਼ੇ 'ਚ ਤਰੇੜ ਪੈ ਗਈ, ਵਾਲ ਵਾਹੁੰਦੀ ਨੇ ਧਿਆਨ ਜਦੋਂ ਮਾਰਿਆ। ਘੜਾ ਆ ਗਿਆ ਜੀ। ਤੇ ਇਹ ਜਿਹੜੀ ਹੈਗੀ ਸਰਪੰਚ ਹਜ਼ਾਰਾ ਸਿੰਘ ਇੱਕ ਤਿਆਰ ਕੀਤਾ ਇਹਨਾਂ ਨੇ, ਮਤਲਬ ਮਾਡਲ ਕਿ ਸਰਪੰਚ ਹਜ਼ਾਰਾ ਸਿੰਘ ਦਾ। ਇਹ ਘਰ ਬਣਾਇਆ ਵੀਰੇ, ਘਰ? ਹਾਂਜੀ ਹਾਂਜੀ, ਘਰ ਬਣਾਇਆ ਹੋਇਆ ਜੀ। ਤੇ ਦੇਖੋ ਜੀ, ਦੋ ਜਣੇ ਸਲਾਹ ਮਸ਼ਵਰਾ ਕਰ ਰਹੇ ਨੇ ਬੈਠ ਕੇ, ਤੇ ਨਾਲ ਪੁਰਾਣੇ ਜ਼ਮਾਨੇ ਦਾ ਬਲੈਕ ਐਂਡ ਵਾਈਟ ਜਿਹੜਾ ਟੈਲੀਵਿਜ਼ਨ ਉਹ ਚੱਲ ਰਿਹਾ ਜੀ। ਤੇ ਇੱਕ ਬਾਪੂ ਨੇ ਖੁੰਡਾ ਫੜਿਆ ਹੋਇਆ ਜੀ। ਤੇ ਆਹ ਦੇਖੋ ਜੀ, ਪੁਰਾਣੀਆਂ ਚੀਜ਼ਾਂ ਸਾਰੀਆਂ ਦਿਖਾਈਆਂ ਨੇ, ਜਿਵੇਂ ਆ ਮਤਲਬ ਆ ਮਰਦਬਾਨ ਵਗੈਰਾ, ਜਿਵੇਂ ਛੋਟੇ ਛੋਟੇ ਚਾਹ ਪੀਣ ਵਾਸਤੇ, ਚਾਹ ਪਾਉਣ ਵਾਸਤੇ ਜਾਂ ਸਮਾਨ ਵਗੈਰਾ ਰੱਖਣ ਵਾਸਤੇ ਜੀ। ਤੇ ਆਹ ਲੱਕੜ ਦਾ ਸੰਦੂਕ ਪਿਆ ਜੀ। ਤੇ ਆਹ ਟੈਲੀਫੋਨ ਦੇਖੋ ਪੁਰਾਣਾ ਜੀ, ਪੁਰਾਣੇ ਜ਼ਮਾਨੇ ਦਾ ਟੈਲੀਫੋਨ ਆ ਗਿਆ ਜੀ। ਸਾਹਮਣੇ ਟੈਲੀਵਿਜ਼ਨ, ਤੇ ਆਹ ਪੁਰਾਣਾ ਦਰਵਾਜ਼ਾ ਬਣਾਇਆ ਜੀ। ਤੇ ਆਹ ਰੇਡੀਓ ਪੁਰਾਣਾ ਜੀ। ਤੇ ਸਿਹਰਾ ਆ ਗਿਆ ਜੀ ਨਾਲ, ਤੇ ਭਾਂਡੇ ਲਗਾਏ ਨੇ। ਪਹਿਲਾਂ ਐਵੇਂ ਹੀ ਮਤਲਬ ਬੰਨੀਆਂ ਬਣੀਆਂ ਹੁੰਦੀਆਂ ਸੀ ਕਮਰਿਆਂ ਵਗੈਰਾ ਦੇ ਵਿੱਚ, ਤੇ ਬਣਾਇਆ ਜਾਂਦਾ ਸੀ ਘਰ ਇਸ ਤਰ੍ਹਾਂ ਜੀ। ਤੇ ਹਾਰ ਦੇਖੋ, ਹਾਰ ਨੂੰ ਕਿਵੇਂ ਜਿਹੜਾ ਗਲ 'ਚ ਪਾਉਣ ਵਾਲਾ ਸ਼ਿੰਗਾਰਿਆ ਗਿਆ, ਸ਼ਿੰਗਾਰ ਕੇ ਰੱਖਿਆ ਜੀ। ਤੇ ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ, ਹਰ ਵੇਲੇ ਸਿਮਰਨ, ਕਿੱਡਾ ਵਧੀਆ ਮੈਸੇਜ ਹੈ ਜੀ। ਹੁਣ ਜਾਂਦੇ ਹਾਂ ਅੱਗੇ ਨੂੰ। ਆਹ ਬਣਾਇਆ ਹੋਇਆ ਜੀ ਸੂਬੇਦਾਰ ਕਸ਼ਮੀਰਾ ਸਿੰਘ। ਇਹ ਮਤਲਬ ਇਹਨਾਂ ਨੇ ਮਾਡਲ ਬਣਾਏ ਹੋਏ ਨੇ ਜੀ ਸਾਰੇ, ਅਹ ਮਤਲਬ ਨਾਵਾਂ ਤੋਂ ਵੀ, ਜਿਵੇਂ ਸੂਬੇਦਾਰ ਸੀਗੀ ਉਹਦਾ ਘਰ ਕਿਵੇਂ ਜਿਹਾ ਹੋਏਗਾ, ਸਰਪੰਚ ਜਿਹੜੇ ਸੀ ਓਲਡ ਟਾਈਮ ਦੇ ਵਿੱਚ ਉਹਦਾ ਕਿਵੇਂ। ਆਹ ਦੇਖੋ ਜੀ, ਮਿਲੋ ਸੂਬੇਦਾਰ ਸਾਹਿਬ ਨੂੰ। ਤੇ ਸੂਬੇਦਾਰ ਕਸ਼ਮੀਰ ਸਿੰਘ, ਇਹਨਾਂ ਦੇ ਟਰੰਕ ਤੇ ਲਿਖਿਆ ਹੋਇਆ ਪੁਰਾਣੇ ਸੰਦੂਕ ਦੇ ਉੱਪਰ ਜੀ, ਸੂਬੇਦਾਰ ਕਸ਼ਮੀਰ ਸਿੰਘ, ਫੌਜੀ ਦਾ ਬਕਸਾ ਜੀ ਬਿਲਕੁਲ। ਤੇ ਦੇਖੋ ਜੀ, ਦੋਵੇਂ ਮੀਆਂ ਬੀਬੀ ਬੈਠ ਕੇ ਸਲਾਹ ਮਸ਼ਵਰਾ ਕਰ ਰਹੇ। ਤੇ ਟੈਲੀਵਿਜ਼ਨ ਆ ਜਿਹੜਾ ਢੱਕਿਆ ਹੋਇਆ ਜੀ, ਇਹ ਪੁਰਾਣੇ ਟਾਈਮ ਦੇ ਵਿੱਚ ਟੈਲੀਵਿਜ਼ਨ ਇੱਧਰ ਨੂੰ ਇੱਧਰ ਨੂੰ ਸਲਾਈਡ ਕਰਕੇ ਖੁੱਲਦਾ ਸੀਗਾ ਜੀ, ਉਹ ਦਿਖਾਇਆ ਜੀ। ਬੜੀ ਸੋਹਣੀ ਲੋਕੇਸ਼ਨ ਹੈ ਜੀ, ਜਿਹੜਾ ਵੀ ਇੱਧਰ ਨੂੰ ਆਉਂਦਾ ਜ਼ਰੂਰ ਆਇਓ ਇੱਥੇ ਜੀ। ਤੇ ਆਹ ਦੇਖੋ ਜੀ, ਅਹ ਪਿੱਤਲ ਦੇ ਜਿਹੜੇ ਆ ਭਾਂਡੇ ਆ, ਜਿਹੜੇ ਗਲਾਸ ਤੇ ਪਲੇਟਾਂ ਉਹ ਰੱਖੀਆਂ ਹੋਈਆਂ ਨੇ ਜੀ। ਤੇ ਇੱਧਰ ਦੇਖੋ ਜੀ, ਦੂਜੇ ਪਾਸੇ ਇਸ ਰੂਮ ਦੇ ਵਿੱਚ ਬੈਠ ਕੇ ਤਿਆਰ ਹੋਣ ਵਾਸਤੇ ਸ਼ੀਸ਼ਾ, ਤੇ ਇੱਧਰ ਦਾਦੀ ਆਪਦੇ ਪੋਤਿਆਂ ਨਾਲ ਗੱਲਾਂ ਬਾਤਾਂ ਕਰਦੇ ਹੋਏ ਬਾਤਾਂ ਸੁਣਾਉਂਦੇ ਉਹਨਾਂ ਨੂੰ। ਤੇ ਆਹ ਦੇਖੋ ਜੀ, ਪਹਿਲਾਂ ਸੋਚਿਆ ਇਹੋ ਜਿਹੇ ਹੁੰਦੇ ਸੀਗੇ ਜੀ, I think ਹਨੇਰੇ ਕਰਕੇ ਥੋੜਾ ਨਹੀਂ ਨਜ਼ਰ ਆ ਰਿਹਾ ਜੀ। ਸੋਚਿਆ ਐਵੇਂ ਜਿਹੇ ਸੀ ਤੇ ਐਵੇਂ ਕਿੱਲੀਆਂ ਤੇ ਰਾਤ ਨੂੰ ਦੁੱਧ ਵਗੈਰਾ ਪਾ ਕੇ ਟੰਗ ਦਿੰਦੇ ਹੁੰਦੇ ਸਨ ਜੀ। ਤੇ ਬਾਲਿਆਂ ਦੀ ਛੱਤ ਪੂਰਾ ਉਵੇਂ ਮਾਡਲ ਤਿਆਰ ਕੀਤਾ ਜੀ ਜਿਵੇਂ ਅੱਜ ਤੋਂ ਸੱਠ ਸੱਤਰ ਸਾਲ ਪਹਿਲਾਂ ਸੀ। ਪਿੱਤਲ ਦੇ ਜਾਂ ਤਾਂਬੇ ਦੇ ਭਾਂਡੇ ਬਰਤਨ ਜਿਹੜੇ ਤੋਂ ਪਹਿਲਾਂ ਚੱਲਦੇ ਸੀ। ਤੇ ਸਾਹਮਣੇ ਕੰਧਾਂ ਵਗੈਰਾ ਵੀ ਆ ਦੇਖੋ ਜੀ, ਅੱਖ ਖਜ਼ਾਨਚੀ ਲਾਲ, ਇਹ ਬੰਦ ਕੀਤਾ ਹੋਇਆ ਜੀ। ਇਹ ਕੰਧਾਂ ਦੇਖੋ ਜੀ, ਉਵੇਂ ਪੁਰਾਣੀਆਂ ਜਿਹੜੀਆਂ ਛੋਟੀਆਂ ਇੱਟਾਂ ਹੁੰਦੀਆਂ ਸੀ ਉਵੇਂ ਤਿਆਰ ਕੀਤੀਆਂ ਨੇ। ਹੁਣ ਦੂਜੇ ਪਾਸੇ ਜਾਂਦੇ ਆ ਜੀ।
ਚੌਧਰੀ ਨਸੀਬ ਚੰਦ, ਇਹ ਬੰਦ ਕੀਤਾ ਜੀ। ਦੇਖੋ, ਨੋ ਨੋ ਐਡਮਿਸ਼ਨ ਲਾਇਆ ਹੋਇਆ ਜੀ ਇੱਥੇ। ਤੇ ਕੁਝ ਕੁਝ ਥਾਵਾਂ ਜਿਵੇਂ ਸ਼ਿੰਗਾਰਾ ਸਿੰਘ ਉੱਨੀ ਸੌ ਸਤਵੰਜਾ, ਇਹ ਬੰਦ ਕਰਿਆ ਹੋਇਆ ਜੀ ਇਹਨਾਂ ਨੇ। ਲਓ ਜੀ, ਇੱਕ ਬਾਈ ਆਪਾਂ ਨੂੰ ਮਿਲਿਆ ਜਿਹੜਾ ਆਪਣੇ ਨਾਲ, ਇਹ ਕਹਿੰਦਾ ਮੈਂ ਹੱਥ ਦੀ ਸਫਾਈ ਦਿਖਾਉਣੀ ਹੈ, ਯਾਨੀ ਕਿ ਜਾਦੂ ਦਿਖਾਉਣਾ ਹੈ। ਤੇ ਇੱਥੇ ਫੋਕਸ ਕਰੋ ਬਾਈ ਤੇ ਇਸੇ ਹਵੇਲੀ ਦੇ ਵਿੱਚ ਹੀ ਹੈ ਜੀ। ਹਾਂਜੀ ਬਾਈ ਜੀ, ਕਰੋ ਸ਼ੁਰੂ ਜੀ।
लो लक्कड़ है देखो सर, जादू वाले पहली कला।
ਹਾਂਜੀ, ਥੋੜਾ ਉੱਚੀ। ਹਾਂਜੀ, ਥੋੜਾ ਉੱਚੀ ਜੀ।
जमीन पे हाथ पे लक्कड़ नीचे मट्टी लेंगे, बोलेंगे मोर रेत।
ਅੱਛਾ ਜੀ। ਹੂੰ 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 ਅਰੇ ਕੀ ਬਾਤ ਹੈ, ਇੱਕ ਵਾਰੀ ਦੁਬਾਰਾ ਕਰ ਸਕਦੇ ਹੋ?
दोबारा देखो सर, जादू से नहीं बने, कला से।
ਚਲੋ ਜੀ। ਅੱਛਾ।
अगर जादू से बनाते फिर अपना घर छोड़ के यहाँ नहीं आते।
ਜੀ ਜੀ।
एक है दो बनेंगे, नजर में आई तो बताना।
ਅੱਛਾ ਜੀ। ਦੇਖੋ ਜੀ, ਦਸ ਦਾ ਸਿੱਕਾ ਕਹਿੰਦਾ ਇੱਕ ਦਾ ਦੋ ਬਣ ਜਾਣਗੇ ਬਾਈ। ਇਹ ਇਹ ਬੋਲਤਾ ਵੀ ਦੋ ਹੋ ਜਾਓ।
चलो दो हो जाओ, फूंक लगाएंगे दो हो जाएंगे देखो।
ਹਮ, ਇੱਕ ਹੈ।
और अभी एक है, चेक कराएंगे डबल है या सिंगल। देखो सर,
ਸਿੰਗਲ ਸਿੰਗਲ।
ਸਿੰਗਲ ਹੈ ਜੀ।
जुड़ा हुआ तो नहीं है सर?
ਨਹੀਂ ਨਹੀਂ, ਸਿੰਗਲ ਹੀ ਹੈ।
ਨਹੀਂ ਨਹੀਂ, ਸਿੰਗਲ ਹੈ ਜੀ।
ਇਸੇ ਹੱਥ 'ਚ ਇਸੇ ਹੱਥ 'ਚ ਦੋ ਹੋਣਗੇ ਜੀ।
तो देखो इसी हाथ में दो होंगे, एक दो तीन। मट्टी लगाएंगे, खींच के दो बनाएंगे।
ਹੂੰ ਇਹ ਕੀ ਬਾਤ ਹੈ।
दो कोई नहीं, देखो चार बनेंगे। मोर रेत पकड़ो गुड़िया आपके हाथ में, मुट्ठी बंद कर लो, फूंक मार के छोड़ो।
ਹਾਂ, ਹੁਣ ਦੋ ਦੇ ਚਾਰ ਬਣਾਉਣਗੇ ਜੀ। ਮੁੱਠੀ ਬੰਦ ਕਰ ਲਓ। ਫੂਕ ਮਾਰ ਦੋ।
ਫੂਕ ਮਾਰ ਕੇ ਬੇਟਾ, ਮੁੱਠੀ ਬੰਦ ਕਰਕੇ। ਹਾਂ, इसमें छोड़ दो ਚਾਰ।
बीस रुपए हमारे,
ਵੀਹ ਰੁਪਏ ਦੋ ਜਿਹੜੇ ਤੁਹਾਨੂੰ ਫੜਾਏ ਨੇ ਪੁੱਛਦੇ।
बीस
ਕਿੱਧਰ ਗਏ? ਗਾਇਬ ਹੋ ਗਏ,
कमाए नहीं, बीस रख लिए। देखो
ਗਾਇਬ ਹੋ ਗਏ। ਦੇਖੋ ਜੀ,
वो इन गुड़िया के पास चले गए। खड़ा करो इन्हें यहाँ पर, खड़ा
ਨਹੀਂ ਪਤਾ।
ਦੇਖੋ।
करो सर यहाँ पर।
ਚਲੋ ਬੇਟਾ, ਇੱਥੇ ਖੜੇ ਹੋ, ਖੜੇ ਹੋ ਬੇਟਾ, ਖੜੇ ਹੋ, ਦਿਖਾਓ।
ਉਹ ਛੋਟੀ ਜ਼ਿਆਦਾ। ਚਲੋ
ਚਲੋ ਇਹਨੂੰ ਕਰ ਦਿੰਨੇ।
ये देखो, ये देखो
ਉਹ ਉਹ ਬੱਲੇ, ਉਹ ਗੁੜੀ ਦੇਖੋ ਜੀ, ਐਸ ਗੁੜੀਆ ਦੇ ਹੱਥ 'ਚ ਪਾਏ ਸੀਗੇ ਤੇ ਹੱਥ 'ਚ ਫੜਾਏ ਸੀਗੇ ਤੇ ਆ ਅਨਾਇਤ ਦੇ, ਅਨਾਇਤਾ, ਅਨਾਇਤ ਦੇ ਹੱਥ 'ਚੋਂ ਕੱਢ ਕੇ ਦਿਖਾਏ ਨੇ ਵੀਰ ਨੇ।
दूसरी कला देखो सर।
ਕੀ ਬਾਤ ਹੈ। ਇੱਕ ਹੋਰ ਕਲਾ ਦੇਖੋ ਜੀ।
हाँ, ये दो कटोरी तीन बोल कपड़े की, एक दो तीन, ठीक है।
ਤੀਨ ਬਾਲ, ਹਾਂਜੀ। ਹਾਂਜੀ,
ये बोल देखो आपके सामने यहाँ पर बंद,
ਕੀ ਬਾਤ।
ये बोल यहाँ पर बंद, ये बोल हमारे हाथ में बंद।
ਹਾਂ, ਇਹ ਹਾਂ,
एक दो तीन, ये गई, दो हो गई।
ਉਹ ਕੀ ਬਾਤ ਹੈ, ਗਾਇਬ ਹੋ ਗਏ।
ये वाली रहेगी देखो। चलो बुलाया खाली, तीनों हो गए।
ਦੇਖੋ ਜੀ ਤੁਸੀਂ ਜਾਦੂ, ਵਾਕਈ ਕੀ ਬਾਤ ਹੈ। ਵਾਕਈ ਬਾਈ ਤੇਰੇ ਹੱਥ 'ਚ ਬਹੁਤ ਗੁਣ ਹੈ।
लो ये जानवर की कला देखो,
ਜਾਨਵਰ ਦੀ ਕਲਾ।
ਲਓ ਜੀ, ਇੱਕ ਜਾਨਵਰ ਦੀ ਕਲਾ ਦਿਖਾਉਂਦੇ ਆ ਜੀ।
बाहर आ जाओ, डरो मत, पालने वाला है, पालने वाला।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਚਲੋ ਜੀ, ਹੁਣ ਦਿਖਾਓ ਕਲਾ ਜੀ।
लो, डरना नहीं, डरना नहीं, पालने वाला है, काटने वाला नहीं है।
ਇਹ ਕਾਹਦੀ ਹੈ? ਅੱਛਾ,
और काट भी लेता है तो इसके काटने से कोई मरता नहीं है, खत्म हो जाता है बस।
ਚਲੋ ਜੀ,
हाँ, दहशत से।
ਠੀਕ ਹੈ।
ये काटने वाला देखो अलग,
ਕੀ ਬਾਤ ਹੈ। ਓ ਬੱਲੇ, ਕੀ ਨਿਕਲਿਆ?
ये पालने वाला सर।
ਕਬੂਤਰ। ਕੀ ਬਾਤ ਹੈ, ਕਿਆ ਪਿਆਰਾ।
ऐसा करेंगे, हटाएंगे, रखेंगे, मर जाएगा।
ਹਾਂ,
बोलो मार दें कि जोड़ा बना दें सर?
ਨਹੀਂ, ਜੋੜਾ ਬਣਾ ਲਓ, ਜੋੜਾ, ਮਾਰਨਾ ਨਹੀਂ ਆਪਾਂ ਕਿਸੇ ਨੂੰ।
यहाँ से नहीं, बम्बई जाओ, इसकी वाइफ लेके आओ। हाँ, ये पकड़ लिया सर, दो हो गया।
ਆ ਗਈ। ਹਾਂ,
कपड़ा डाल के बना दें, आप बोलो तो ऐसे भी कर।
ਨਹੀਂ, ਐਸੇ ਐਸੇ ਬਣਾਓ, ਐਸੇ।
ਓ ਬੱਲੇ, ਕੀ ਬਾਤ ਹੈ, ਲੈ ਬਈ ਲੈ, ਕਲਾ ਹੱਥ ਦੀ ਸਫਾਈ ਹੈ ਇਹ ਗੱਲ ਹੈ ਨਾ।
जादू जादू नहीं है, कला है सर। हाँ हाँ, अगर जादू से बनाते हैं तो दुनिया मुर्गी फार्म खोलती है, हम कबूतर फार्म खोलते हैं।
ਠੀਕ ਹੈ ਜੀ, ਆਹ ਦੇਖੋ ਜੀ, ਜਾਦੂਗਰ ਲਿਖਿਆ ਹੋਇਆ ਜੀ। ਠੀਕ ਹੈ, ਠੀਕ ਹੈ ਵੀਰੇ, ਓਕੇ ਜੀ, thank you.
लो सर, यहाँ से हमारा मैजिक है फिनिश होता सर।
ਓਕੇ ਜੀ, thank you, thank you.
जो खुशी से देना चाहता है वो दे सकता है।
ਠੀਕ। ਲਓ ਜੀ, ਜਾਦੂ ਦੇਖ ਲਿਆ ਤੁਸੀਂ ਬਾਈ ਦਾ, ਤੇ ਹੁਣ ਤੁਸੀਂ ਮੇਰੇ ਨਾਲ ਜਿਹੜੇ ਅੱਗੇ ਮਤਲਬ ਰਹਿੰਦਾ ਏਰੀਆ ਹਵੇਲੀ ਦਾ ਉਹ ਦੇਖੋ ਜੀ। ਤੇ ਉਹ ਸਾਹਮਣੇ ਹੈਗਾ ਜੀ ਹਕੀਮ ਤਾਰਾ ਚੰਦ, ਤੇ ਹਕੀਮ ਤਾਰਾ ਚੰਦ ਵਾਲੇ ਪਾਸੇ ਜਾਂਦੇ ਆ ਜੀ। ਉੱਥੇ ਜਾਣ ਤੋਂ ਪਹਿਲਾਂ ਜਿਹੜੀ ਆ ਇੱਧਰ ਸ਼ਾਪ ਹੈ ਜੀ, ਪੁਰਾਣੀਆਂ ਚੀਜ਼ਾਂ ਜਿਵੇਂ ਤੁਸੀਂ ਗੱਡੇ ਵਗੈਰਾ ਮਾਡਲ ਜਿਹੜੇ ਬਣੇ ਹੋਏ ਨੇ, ਛੋਟੇ ਛੋਟੇ ਲੱਕੜ ਦੇ ਸਮਾਨ ਦੇ, ਪੀੜ੍ਹੀਆਂ, ਟੈਲੀਫੋਨ, ਸਾਰਾ ਕੁਝ ਇੱਥੇ ਅਵੇਲੇਬਲ ਹੈ ਜੀ। ਤੇ ਅੱਗੇ ਜੀ ਆ ਵੀ ਬੱਚਿਆਂ ਵਾਸਤੇ ਖਿਡੌਣੇ ਆ, ਤਾਰਾ ਚੰਦ ਉੱਨੀ ਸੌ ਤੀਹ। ਤੇ ਦੇਖੋ ਜੀ, ਹਕੀਮ ਨੇ ਜੀ ਇਹ ਪੁਰਾਣੇ ਟਾਈਮ ਦੇ ਵਿੱਚ ਜਿਵੇਂ ਮਤਲਬ ਜੋ ਵੀ ਦਵਾਈਆਂ ਬੂਟੀਆਂ ਖਾਂਦੇ ਸੀਗੇ ਲੋਕ ਇੱਥੇ ਹਕੀਮਾਂ ਤੋਂ ਲੈ ਕੇ। ਆਹ ਦੇਖੋ ਸਾਰਾ ਸ਼ੀਸ਼ਿਆਂ ਵਗੈਰਾ, ਚੂਰਨ ਚਾਰਨ ਜੋ ਵੀ ਬਣੇ ਹੋਏ ਨੇ ਤੇ ਉਹ ਲਾਏ ਹੋਏ ਨੇ ਜੀ ਇੱਥੇ। ਦੇਖੋ ਜੀ, ਨਬਜ਼ ਦੇਖਣ ਲੱਗੇ ਨੇ ਜੀ ਹਕੀਮ ਜੀ। ਚੰਨਣ ਸਿੰਘ ਰਾਮਗੜੀਆ ਜੀ ਅੱਗੇ ਇੱਕ ਇਹ ਹੈ ਜੀ ਇੱਥੇ ਬਣਾਇਆ ਹੋਇਆ ਮਾਡਲ, ਤੇ ਇਹ ਕਰ ਰਹੇ ਨੇ ਬਾਈ ਲੱਕੜ ਦਾ ਕੰਮ ਜੀ। ਦੇਖੋ ਜੀ, ਇਹ ਆਹ ਬਣਾ ਕੇ ਤਿਆਰ ਕੀਤੀ ਹੋਈ ਹੈ ਅਲਮਾਰੀ ਲੱਕੜ ਦੀ। ਤੇ ਇੱਧਰ ਸਾਹਮਣੇ ਆ ਚੀਜ਼ਾਂ, ਝਟਕੇ ਸੰਦ, ਝਟਕੇ ਸੰਦ ਲਿਖਿਆ ਹੋਇਆ ਜੀ। ਚੀਜ਼ਾਂ ਜਿਹੜੀਆਂ ਆਹ ਹੱਲਾਂ, ਸੁਹਾਗੇ ਤੇ ਬਾਕੀ ਹਲ ਆਹ ਖੂਹ ਵਗੈਰਾ ਦੀਆਂ ਹਲਟੀਆਂ ਬਣਾ ਕੇ ਰੱਖੀਆਂ ਇਹਨਾਂ ਨੇ। ਤੇ ਆਹ ਦੇਖੋ ਉੱਪਰ ਵੀ ਟੰਗਿਆ, ਛੱਤਾਂ ਪੁਰਾਣੇ ਜ਼ਮਾਨੇ ਦੀਆਂ ਬਣਾਈਆਂ ਜੀ ਸ਼ਤੀਰੀਆਂ ਤੇ। ਤੇ ਇੱਧਰ ਅੱਗੇ ਅੱਗੇ ਵੀ ਦੇਖਦੇ ਹਾਂ ਜੇ ਕੁਝ ਹੈਗਾ ਜੀ। ਅੱਗੇ ਹੈਗਾ ਜੀ ਪੰਡਿਤ ਕਾਲੀਚਰਨ, ਇੱਥੇ ਤਾਂ ਪੰਡਿਤ ਜੀ ਦਾ ਹੈਗਾ ਜੀ। ਵੈਸੇ ਸਾਰੇ ਚੱਪਲਾਂ ਲਾ ਕੇ ਅੰਦਰ ਜਾ ਰਹੇ, ਆਪਾਂ ਵੀ ਉਵੇਂ ਜਾਵਾਂਗੇ। ਇਹ ਤਾਂ ਹੱਥ ਵਗੈਰਾ ਦਿਖਾਉਣ ਵਾਸਤੇ ਹੈ ਜੀ ਬੈਠੇ ਨੇ। ਇਹ ਟੇਲਰ ਮਾਸਟਰ ਮਾਲਕ ਸਰਦੂਲ। ਲਓ ਜੀ, ਇਹ ਟੇਲਰ ਮਾਸਟਰ ਦੇਖੋ ਜੀ, ਇੱਕ ਵਾਰ ਤਾਂ ਐਂ ਭੁਲੇਖਾ ਪਿਆ ਜੀ ਮੈਂ ਅਸਲੀ ਬੈਠੇ ਨੇ। ਚੈੱਕ ਕਰੋ ਜੀ, ਪਹਿਲਾਂ ਪੁਰਾਣੇ ਜ਼ਮਾਨੇ 'ਚ ਐਵੇਂ ਸੀ। ਮਸ਼ੀਨ I think ਨਵੇਂ ਜ਼ਮਾਨੇ ਦੀ ਲੱਗਦੀ ਮੈਨੂੰ, ਪਰ ਟੇਲਰ ਮਾਸਟਰ ਜਿਹੜਾ ਪਹਿਲਾਂ ਐਵੇਂ ਹੀ ਨੀਚੇ ਬੈਠ ਕੇ ਕੰਮ ਕਰਦੇ ਸੀਗੇ। ਤੇ ਟੁੱਟ ਪੈਣੇ ਦਰਜੀ ਨੇ ਮੇਰੀ ਰੱਖ ਲਈ ਸੁੱਥਣ ਚੋਂ ਟਾਕੀ, ਕਿਆ ਬਾਤ ਹੈ। ਤੇ ਅੱਗੇ ਆ ਗਿਆ ਜੀ ਸੋਨੇ ਦੇ ਗਹਿਣੇ, ਤੋਲਾ ਰਾਮ ਸਰਾਫ। ਤੋਲੇ ਸੋਨੇ ਦੀ ਜਿਹੜੀ ਆ ਨਾਪ ਤੋਲਾ ਉੱਤੇ ਨਾਂ ਰੱਖਿਆ ਵੀ ਤੋਲਾ ਰਾਮ ਸਰਾਫ। ਤੇ ਦੇਖਦੇ ਹਾਂ ਜੀ, ਕਿਆ ਬਾਤ ਹੈ। ਦੇਖੋ ਜੀ, ਟੈਲੀਫੋਨ ਲੱਗਾ ਹੈ ਤੇ ਇੱਧਰ ਬਾਈ ਜਿਹੜਾ ਨਾਲ ਦੀ ਨਾਲ ਗਰਮ ਕਰ ਕਰਕੇ ਸੈੱਟ ਕਰ ਰਿਹਾ ਜੀ ਸੋਨੇ ਨੂੰ, ਤੇ ਬਾਈ ਨਾਲ ਵੇਚਣ ਦਾ ਕੰਮ ਕਰ ਰਿਹਾ। ਤੇ ਆਹ ਵੇਖੋ ਸਾਂਭਣ ਵਾਸਤੇ ਤਿਜੋਰੀਆਂ ਵਗੈਰਾ ਆ, ਬੈਠਣ ਵਾਸਤੇ ਕਸਟਮਰਾਂ ਦੇ ਲੱਕੜ ਦੀਆਂ ਬਣਾਈਆਂ ਨੇ। ਬੜਾ ਘੈਂਟ ਸਿਸਟਮ ਹੈ ਜੀ ਇੱਥੇ, ਦੇਖਣ ਵਾਲਾ ਹੈ ਸਾਰਾ। ਨਾਲ ਨਾਲ ਬਣੇ ਰਹੋ ਜੀ। ਆਹ ਕੰਧ ਤੇ ਟ੍ਰੇਨ ਬਣਾਈ ਹੋਈ ਹੈ ਜੀ।
ਪਿੱਛੇ ਦੇਖੋ ਆਪਣੇ ਜੀ ਡਾਕਖਾਨਾ, ਤੇ ਪੁਰਾਣੇ ਟਾਈਮ ਦੇ ਵਿੱਚ ਡਾਕਖਾਨਾ ਨੂੰ ਡਾਕੀਆ ਡੂਕਿਆ ਜਾਂਦਾ ਸੀ, ਹੁਣ ਵੀ ਜਾਂਦਾ ਜੀ, ਪਰ ਥੋੜਾ ਉਦੋਂ ਇਸ ਤਰ੍ਹਾਂ ਚੱਲਦੇ ਸੀਗੇ, ਇਹ ਦਿਖਾਇਆ ਗਿਆ ਜੀ। ਤੇ ਇਸ ਤੋਂ ਬਾਅਦ ਆ ਗਿਆ ਜੀ ਜਮਾਤ ਪਹਿਲੀ ਦਾ ਸਕੂਲ ਦਾ ਦ੍ਰਿਸ਼ ਜੀ। ਇਹ ਦੇਖੋ ਨਾਲ ਨਾਲ ਦੇਖੋ ਜੀ ਜਮਾਤ ਪਹਿਲੀ। ਬੱਚਿਆਂ ਨੂੰ ਦੇਖੋ ਜੀ ਸਕੂਲ ਦੇ ਵਿੱਚ ਮੁਰਗੇ ਬਣਾਏ ਹੋਏ ਆ ਜੀ ਦੋਵਾਂ ਨੂੰ, ਤੇ ਬਾਕੀ ਵਿਚਾਰੇ ਪੜ੍ਹ ਰਹੇ ਨੇ ਬੈਠੇ। ਇਹ ਪਹਿਲੀ ਜਮਾਤ ਦਾ ਜਿਹੜਾ ਦ੍ਰਿਸ਼ ਹੈ ਜੀ। ਤੇ ਮਾਸਟਰ ਜੀ ਦੇਖੋ ਬਲੈਕ ਬੋਰਡ ਤੇ ਪੜ੍ਹਾ ਰਹੇ ਨੇ। ਦੂਣੀ ਦਾ ਪਹਾੜਾ, ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਤਿੰਨ ਦੂਣੀ ਛੇ। ਤੇ ਪੰਜਾਬੀ ਚਾਰਟ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਵੱਡਿਆਂ ਦਾ ਆਦਰ ਕਰੋ, ਗੁੱਡ। ਤੇ ਇੱਧਰ ਮੈਡਮ ਜੀ ਪੜ੍ਹਾ ਰਹੇ ਨੇ ਊੜਾ ਆੜਾ ਈੜੀ, ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ, ਸਦਾ ਸੱਚ ਬੋਲੋ, ਗੁੱਡ ਮੈਸੇਜ। ਆਹ ਬਾਈ ਤਾਂ ਐਂ ਲੱਗ ਰਿਹਾ ਜਿਵੇਂ ਆਪਣੇ ਨਾਲ ਸੱਚੀ ਦੇਖ ਰਿਹਾ ਹੋਵੇ ਰੀਅਲ ਚ। ਆਹ ਮੈਪ ਦੇਖੋ ਜੀ, ਐਰੋ ਲੱਗੇ ਹੋਏ ਨੇ ਤੇ ਲਿਖਿਆ ਹੋਇਆ Sultanpur Lodhi, Harike, America, Vancouver, Haveli, London, Dasuya, Nakodar, Nurmahal, Firozpur, Wagah border, Nawan Shahr, Garhshankar, Ropar. ਤੇ ਐਰੋ ਲਾ ਕੇ ਇੱਧਰ ਦਿਖਾਇਆ ਜੀ ਵਲੈਤੀਏ ਦਾ ਘਰ ਇੱਧਰ ਹੈ ਤੇ ਵਲੈਤੀਏ ਦਾ ਨਾਮ ਹੈਗਾ ਜੀ ਵਲੈਤੀਏ ਸੱਜਣ ਸਿੰਘ ਤੇ ਗੱਜਣ ਸਿੰਘ। ਦਿਖਾਉਂਦੇ ਆ ਜੀ ਅੰਦਰ ਜਾ ਕੇ ਦੇਖਦੇ ਆ। ਕਿਆ ਬਾਤ ਹੈ, ਚੀਨੀ ਦੇ ਕੱਪ, ਠਾਠ ਬਾਠ, ਬਹਿਣ ਲਈ ਕੁਰਸੀਆਂ ਤੇ ਭਾਂਡੇ ਕੱਚ ਦੇ ਜੀ, ਕੱਪ ਗਲਾਸੀਆਂ ਤੇ ਚੀਨੀ ਦੀਆਂ ਪਲੇਟਾਂ ਇੱਧਰ। ਬਾਕੀ ਇੱਧਰ ਐਂਟਰੀ ਬੰਦ ਕੀਤੀ ਹੋਈ ਹੈ, ਪਰਦੇ ਕਰਟਨ ਵਗੈਰਾ ਲਗਾਏ ਹੋਏ ਨੇ। ਤੇ ਜਿਵੇਂ ਵਲੈਤੀਏ ਬਾਹਰਲੇ ਮੁਲਕ ਵਾਲੇ ਵੀਰ ਪਸੰਦ ਕਰਦੇ ਨੇ ਸੀਨਰੀਆਂ ਵਗੈਰਾ, ਤੇ ਉਹ ਵੀ ਦਿਖਾਈ ਹੈ। ਬੜੇ ਸੋਹਣੇ ਮਾਡਲ ਤਿਆਰ ਕੀਤੇ ਹੋਏ ਨੇ ਜੀ। ਤੇ ਮਹਿੰਦਰ ਸਿੰਘ ਪੰਚਾਇਤ ਮੈਂਬਰ, ਪੰਜਾਬੀ ਵਿਰਸਾ ਇੱਧਰ ਹੈ ਜੀ। ਇਹ ਦੇਖ ਰਹੇ ਹੁੰਦੇ ਆ ਜੀ ਅੰਦਰ ਕੀ ਕੀ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜੀ। ਕੈਂਠਾ ਟੰਗਿਆ ਹੋਇਆ ਜੀ ਸਾਹਮਣੇ। ਤੇ ਦੇਖੋ ਜੀ ਭਾਂਡੇ ਪੁਰਾਣੇ, ਆਹ ਕੱਪਾਂ ਦਾ ਜੋੜ ਜੋੜ ਕੇ ਬਣਾਇਆ ਜੀ। ਆਹ ਦੇਖੋ ਜੀ ਪੰਜ ਪਾਣੀ ਪੰਜ ਦਰਿਆਵਾਂ ਦੇ, ਸਤਲੁਜ, ਬਿਆਸ, ਰਾਵੀ, ਚਨਾਬ ਤੇ ਜਿਹਲਮ ਅੱਡੋ ਅੱਡ ਕਰ ਦਿੱਤੇ ਗਏ ਜਿਹੜੇ ਅੱਜ ਦੇ ਟਾਈਮ ਦੇ ਵਿੱਚ। ਤੇ ਸੁਰਮੇਦਾਨੀ ਆ ਗਈ ਜੀ ਇੱਧਰ ਦੇਖੋ, ਕੈਂਠਾ ਆ ਗਿਆ, ਲਾਲਟੇਨ ਆ ਗਈ ਤੇ ਉਹ ਗਲ ਚ ਪਾਉਣ ਵਾਲਾ ਕੁਝ ਹੋਰ ਹੈ I think, ਉਹ ਵੀ ਲੇਡੀਜ਼ ਦੇ ਪਾਉਣ ਵਾਸਤੇ ਹੈ, ਆਪਾਂ ਨੂੰ ਉਹਦਾ ਪ੍ਰੋਪਰ ਨਾਮ ਨਹੀਂ ਪਤਾ। ਤੇ ਇਹ ਫੁਲਕਾਰੀ ਹੈ ਜੀ ਦੇਖੋ ਵੱਡੀ ਸਾਰੀ। ਤੇ ਇੱਧਰ ਆ ਗਿਆ ਜੀ ਪੁਰਾਣਾ ਟੈਲੀਵਿਜ਼ਨ, ਟਾਈਪਰਾਈਟਰ ਆ ਗਿਆ ਜੀ। ਤੇ ਆਹ ਆ ਗਈ ਜੀ ਆਪਣੀ ਤਵਿਆਂ ਵਾਲੀ ਇਸਤਰੀ ਤੇ ਤੇ ਲੇਡੀਜ਼ ਦਾ ਸਮਾਨ, ਕਾਂਟੇ, ਝੁਮਕੀਆਂ ਤੇ ਪੱਖੇ ਆ ਗਏ ਜੀ ਤੇ ਚਰਖਾ ਆ ਗਿਆ ਜੀ। ਪੁਰਾਣੇ ਸੁੱਚ ਤੁਹਾਨੂੰ ਦਿਖਾਏ ਸੀ ਤੇ ਆਹ ਪਲੇਟਾਂ ਪੁਰਾਣੀਆਂ ਨੇ ਜੀ। ਚੀਜ਼ਾਂ ਬਹੁਤ ਘੈਂਟ ਨੇ ਜੀ, ਇੱਥੇ ਆਣ ਕੇ ਮਨ ਪੂਰਾ ਲੱਗਦਾ ਜੀ।
ਇੱਧਰ ਫੋਟੋ ਸਟੂਡੀਓ ਵੀ ਬਣਿਆ ਹੈ ਜੀ, ਫੋਟੋ ਸਟੂਡੀਓ ਫੋਟੋ ਖਿਚਾਉਣ ਵਾਸਤੇ ਜੀ। ਤੇ ਬਾਕੀ ਇੱਧਰ ਤਾਂ ਫਿਰ ਮੇਨ ਬਿਲਡਿੰਗ ਆ ਗਈ ਜੀ, ਉੱਧਰ ਵੀ ਜਾਂਦੇ ਆ। ਟਰੈਕਟਰ ਖਿਲਾਰਿਆ ਬਾਈਆਂ ਨੇ ਫੋਟੋਆਂ ਖਿਚਾਉਣ ਵਾਸਤੇ। ਟਰੈਕਟਰ ਤਾਂ ਥੋੜਾ ਨਵੇਂ ਜ਼ਮਾਨੇ ਦਾ ਹੀ ਹੈ, ਮੈਸੀ ਟਰੈਕਟਰ ਖਿਲਾਰਿਆ ਹੋਇਆ ਜੀ ਤੇ ਫੋਟੋਆਂ ਖਿਚਾਉਂਦੇ ਨੇ ਸਾਰੇ ਇੱਥੇ ਬੈਠ ਬੈਠ ਕੇ। ਆਹ ਦੇਖੋ ਜੀ, ਮੇਨ ਦਵਾਰ ਆ, ਮੇਨ ਐਂਟਰੀ ਆ, ਬਾਈ ਖੜਾ। ਦੇਖੋ ਦਰਵਾਜ਼ਾ ਕਿੰਨਾ ਲੰਮਾ ਹੈ, ਘੱਟੋ ਘੱਟ ਤੇਰਾਂ ਚੌਦਾਂ ਫੁੱਟ ਤੇ ਦਰਵਾਜ਼ਾ ਹੈ ਜੀ ਇਹਦਾ। ਦੇਖੋ ਉੱਪਰ ਤੱਕ ਡਿਜ਼ਾਈਨਿੰਗ, ਮੀਨਾਕਾਰੀ, ਕਿਆ ਬਾਤਾਂ ਨੇ ਜੀ, ਬਹੁਤ ਪਿਆਰੀ ਚੀਜ਼ ਹੈ ਜੀ। ਤੇ ਬਾਹਰ ਵੀ ਬਹਿ ਕੇ ਖਾ ਸਕਦੇ ਆ, ਜਿਹੜਾ ਇਹਦਾ ਵਿਹੜਾ ਨਾ ਜੀ, ਉਹਦੇ ਵਿੱਚ ਸਾਹਮਣੇ ਮੱਠੀ ਛੋਲੇ, ਕੁਲਚੇ ਛੋਲੇ ਤੇ ਭਿੱਜਾ ਕੁਲਚਾ, ਪਕੌੜੇ, ਸਾਰਾ ਕੁਝ ਮਿਲਦਾ। ਸਾਹਮਣੇ ਮੈਂਸ਼ਨ ਕੀਤਾ ਹੈ ਉੱਪਰ, ਤੁਸੀਂ ਜਦੋਂ ਆਓਗੇ ਦੇਖੋਗੇ ਜੀ ਜ਼ਰੂਰ। ਤੇ ਸਕੂਟਰ ਖੜਾ ਹੋਇਆ ਜੀ ਸਾਹਮਣੇ, ਬੱਚਾ ਉੱਥੇ ਬੈਠਾ ਜੀ। ਤੇ ਗਰਮੀ ਵਗੈਰਾ ਦੇ ਵਿੱਚ ਆਉਣ ਦੀ ਕੋਈ ਐਸੀ ਦਿੱਕਤ ਨਹੀਂ, ਪੱਖੇ ਚੱਲ ਰਹੇ ਨੇ ਦੇਖੋ ਜੀ। ਆਹ ਪੁਤਲੀ ਇਸ ਤਰ੍ਹਾਂ ਬਹਿ ਕੇ ਖਾਣ ਵਾਸਤੇ ਜੀ। ਆਹ ਕੁਛ ਚੀਜ਼ਾਂ ਜੀ ਜੁਗਾੜ, ਮਤਲਬ ਦੇਸੀ ਤਰੀਕੇ ਨਾਲ, ਜਿਵੇਂ ਆਹ ਬਰਫ਼ ਲੈ ਕੇ ਸੁੱਤਾ ਬਾਈ, ਦੇਖੋ ਜੀ ਕਿਵੇਂ। ਤੇ ਆਹ ਠੰਡਾ ਕਰਨ ਵਾਸਤੇ ਨਿਊਡਲਾਂ ਨੂੰ ਪੱਖਾ ਲਾਇਆ ਹੋਇਆ ਜੀ। ਤੇ ਠੰਡੀ ਹਵਾ ਲੈਣ ਲਈ ਪਿੱਛੇ ਪੱਖੇ ਦੇ ਬਰਫ਼, ਮਤਲਬ ਠੰਡੀਆਂ ਬੋਤਲਾਂ ਬੰਨੀਆਂ ਪਾਣੀ ਦੀਆਂ। ਇਸ ਤਰ੍ਹਾਂ ਦੇਖੋ ਜੀ। ਆਹ ਕੌਫੀ ਬਣਾਉਣ ਵਾਸਤੇ ਬੰਦੇ ਨੇ ਕੀਤਾ ਜੀ। ਆਹ ਮੋਟਰਸਾਈਕਲ ਦਾ ਬਣਾਇਆ ਜੀ ਜਿਹੜਾ ਕੱਟ ਕੇ। ਸੋਹਣੀਆਂ ਚੀਜ਼ਾਂ ਦਿਖਾਈਆਂ ਨੇ। ਤੇ ਇੱਧਰ ਮਾਤਾ ਚੱਕੀ ਪੀਹ ਰਹੀ ਹੈ ਜੀ, ਮਾਹੌਲ ਇਹ ਵੀ ਦਿਖਾਇਆ ਜੀ। ਤੇ ਇੱਕ ਤੋਂ ਇੱਕ ਚੀਜ਼ ਹੈ ਜਿਹੜੀ ਉਹ ਪੇਸ਼ ਕੀਤੀ ਹੈ ਪੰਜਾਬੀ ਵਿਰਸੇ ਵਾਲੀ। ਆਹ ਦੇਖੋ ਜੀ ਮੌਂਕੀ ਉੱਪਰ, ਤੇ ਆਹ ਦੇਖੋ ਜੀ ਮਧਾਣੀ ਚੱਲ ਰਹੀ ਹੈ ਤੇ ਨਾਲ ਬਾਈ ਬੈਠਾ ਹੈ, ਨਾਲ ਉਹਦਾ ਬੱਚਾ, ਤੇ ਭਾਂਡੇ ਪਿੱਤਲ ਦੇ ਜੀ, ਘੈਂਟ ਕੰਮ ਜੀ। ਦੇਖੀ ਚੱਲੋ ਜੀ। ਚਰਖੇ, ਫੁਲਕਾਰੀਆਂ, ਚੀਕੇ ਚਰਖਾ ਬਿਛਣੀਏ ਤੇਰਾ, ਲੋਕਾਂ ਭਾਣੇ ਮੋਰ ਬੋਲਦਾ, ਨਾਲ ਨਾਲ ਲਿਖਤਾਂ ਤੇ ਮੁਰਗੇ। ਤੇ ਆਹ ਦੇਖੋ ਜੀ, ਦੀਵੇ ਬਾਲਣ ਵਾਸਤੇ ਪਹਿਲਾਂ ਇਸ ਤਰ੍ਹਾਂ ਰੱਖਦੇ ਸੀਗੇ ਰੱਖਣੇ ਘਰਾਂ ਦੇ ਵਿੱਚ। ਤੇ ਪੰਜ ਦਰਿਆਵਾਂ ਦਾ ਫਿਰ ਨਾਮ ਜਿਹੜਾ ਇੱਥੇ ਆਇਆ ਜੀ, ਜਿਹਲਮ, ਚਨਾਬ, ਰਾਵੀ, ਬਿਆਸ, ਸਤਲੁਜ। ਕਿਆ ਬਾਤ ਹੈ। ਆਹ ਦੇਖੋ ਜੀ ਫਰੰਟ ਤੁਸੀਂ, ਕਿੰਨਾ ਪਿਆਰਾ ਹੈ ਜੀ ਹਵੇਲੀ ਦਾ। ਪੁਰਾਤਨ ਜਿਹੜੇ ਕਿਲੇ ਹੁੰਦੇ ਨੇ ਪੁਰਾਣੇ, ਉਹਨਾਂ ਵਰਗਾ ਸੇਮ ਤਿਆਰ ਕੀਤਾ ਜੀ। ਇਹੋ ਜਿਹੀਆਂ ਚੀਜ਼ਾਂ ਦੇਖ ਕੇ ਬਹੁਤ ਮਨ ਖੁਸ਼ ਹੁੰਦਾ ਜੀ, ਵਧੀਆ ਲੱਗਦਾ ਹੋਣਾ ਇੱਥੇ, ਫੀਲਿੰਗ ਵਧੀਆ ਹੁੰਦੀ ਹੈ। ਦੇਖ ਲਓ ਜੀ ਫਰੰਟ ਚੰਗੀ ਤਰ੍ਹਾਂ, ਘੱਟੋ ਘੱਟ ਚਾਲੀ ਪੰਜਾਹ ਫੁੱਟ ਉੱਚਾ ਬਣਾਇਆ ਹੋਇਆ ਜੀ। ਤੇ ਆਹ ਦੇਖੋ ਅਲੱਗ-ਅਲੱਗ ਪਹਿਰਾਵੇ ਦੇ ਜਿਹੜੇ ਇੱਥੇ ਬਾਈ ਸਰਵ ਕਰਦੇ ਨੇ ਉਹ ਵੀ ਨੇ। ਅੰਬਰਸਰੀ ਲੱਡੂ ਵੀ ਮਿਲਦੇ ਨੇ ਜੀ ਖੱਟੇ ਵਾਲੇ। ਆਹ ਲਾਈਨ ਸਾਰੀ ਖਾਣ ਪੀਣ ਵਾਲੀਆਂ ਚੀਜ਼ਾਂ ਦੀ ਹੈ। ਬਾਹਰ ਆਰਡਰ ਕਰਕੇ ਜ਼ਿਆਦਾ ਲੋਕ ਵੈਸੇ ਬਾਹਰ ਹੀ ਖੜ ਕੇ ਖਾਂਦੇ ਨੇ ਜੀ, ਅੰਦਰ ਘੱਟ ਹੀ ਪ੍ਰੈਫਰ ਕਰਦੇ ਨੇ।
ਹੁਣ ਆਪਾਂ ਜਾਂਦੇ ਹਾਂ ਜੀ ਅੰਦਰ। ਅੰਦਰ ਬਹੁਤ ਹੀ ਮਤਲਬ ਇੱਕ ਰੋਇਲ ਫੀਲਿੰਗ ਆਉਣ ਵਾਲੀ ਹੈ ਤੇ ਚੱਲਦੇ ਹਾਂ ਜੀ। ਆਹ ਦੇਖੋ ਬਾਈ ਖੜੇ ਨੇ ਦਰਵਾਜ਼ਿਆਂ ਤੇ ਜੀ, ਤੇ ਦਰਵਾਜ਼ੇ ਓਪਨ ਕਰਦੇ ਨੇ। ਤੇ ਆਹ ਦੇਖੋ ਜੀ,
ਮੰਮੀ ਆ ਜਾ, ਜਾ ਕੇ ਆ ਜਾਓ ਫਿਰ, ਆ ਨਾਲ ਹੀ ਬੈਠੇ ਆ।
ਹਾਂ ਆਹ ਦੇਖੋ ਜੀ ਉੱਪਰ ਤੱਕ ਕਿਵੇਂ ਦੇਖੋ ਤੁਸੀਂ ਦੀਵੇ ਜਗ ਰਹੇ ਨੇ, ਭਾਵੇਂ ਹੈ ਡਿਜੀਟਲ ਨੇ ਪਰ ਘੈਂਟ ਚੀਜ਼ ਬਣਾਈ ਹੋਈ ਹੈ ਜੀ। ਹਾਂ ਦੇਖੋ ਜੀ ਉੱਪਰ ਤੱਕ। ਤੇ ਬਾਈ ਹਰੇਕ ਨੂੰ ਸਤਿ ਸ੍ਰੀ ਅਕਾਲ ਕਰਨਾ ਇਹਦਾ ਫਰਜ਼ ਹੈ ਜੀ, ਤੇ ਸਤਿ ਸ੍ਰੀ ਅਕਾਲ ਕਰ ਰਿਹਾ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ ਜੀ? ਦੇਖੋ ਜੀ ਪੂਰਾ ਅਦਬ ਕੀਤਾ ਜਾਂਦਾ ਜਿਹੜਾ ਵੀ ਇੱਥੇ ਆਉਂਦਾ ਜੀ, ਸਤਿਕਾਰ ਕੀਤਾ ਜਾਂਦਾ। ਤੇ ਚੈੱਕ ਕਰੋ ਜੀ ਅੰਦਰਲੀ ਲੁੱਕ ਇਹਦੀ। ਬੈਠਣ ਵਾਸਤੇ ਕਈ ਟੇਬਲ ਨੇ ਜੀ, ਤੇ ਵਾਧੂ ਫੈਮਿਲੀਜ਼ ਬਹੁਤ ਸਾਰੀਆਂ ਬੈਠ ਸਕਦੀਆਂ ਇੱਥੇ। ਆਹ ਸੈਂਟਰ ਹੈ ਜੀ ਇਹਦਾ, ਸੈਂਟਰ ਦੇ ਵਿੱਚ ਦੇਖੋ ਜੀ ਗੱਡਾ ਬਣਾਇਆ, ਪੂਰਾ ਘੈਂਟ ਲੱਗਦਾ ਜੀ। ਥੋੜਾ ਜਿਹਾ ਇੱਥੇ ਚਾਨਣ ਘੱਟ ਹੈ ਜੀ ਅੰਦਰ। ਤੇ ਦੇਖੋ ਉੱਪਰ ਤੱਕ ਜੀ ਸਾਰੇ ਪਾਸੇ ਐਵੇਂ ਡਿਜ਼ਾਈਨ ਹੈ ਜੀ, ਤੇ ਲੋਕ ਬਹਿ ਕੇ ਖਾ ਰਹੇ ਨੇ। ਪਰਾਂਦੀ ਟੰਗੀ ਹੋਈ ਹੈ ਜੀ। ਬਾਕੀ ਇੱਧਰ ਆ ਗਿਆ ਜੀ ਟਰੱਕ, ਤਾਰੋ ਦੀ ਗੱਡੀ ਚੈੱਕ ਕਰੋ ਜੀ, ਤਾਰੋ ਦੀ ਗੱਡੀ। ਆਹ ਦੇਖੋ ਜੀ ਕੁੱਟਣ ਵਾਲਾ ਵੇਲਣਾ ਮੇਰੇ ਮਗਰ, ਕਟਾਪਾ ਚੜ੍ਹਨ ਵਾਲਾ ਜੀ। ਤੇ ਇਸ ਤਰ੍ਹਾਂ ਦੇਖੋ ਜੀ ਤੁਸੀਂ, ਕੋਈ ਮੀਟਿੰਗਸ ਵਗੈਰਾ ਜੇ ਕਿਸੇ ਕਰਨੀ ਆ ਬੈਠ ਕੇ ਉਹਦੇ ਲਈ ਵੀ ਹੈਗਾ ਜੀ। ਤੇ ਪਹਿਰਾਵਾ ਪੰਜਾਬੀ ਪਹਿਰਾਵੇ ਵਿੱਚ ਬਾਈ ਦੇਖੋ ਸਰਵ ਕਰ ਰਹੇ ਨੇ। ਆਹ ਦੇਖੋ ਜੀ ਇਸ ਤਰ੍ਹਾਂ ਬੜਾ ਵਧੀਆ ਲੱਗ ਰਿਹਾ ਜੀ ਇੱਥੇ ਆ ਕੇ। ਸਾਰਾ ਹਾਲ ਦੇਖ ਲਓ ਜੀ, ਅੰਦਰ ਬੈਠਣ ਵਾਲਾ ਪੂਰਾ ਏਸੀ ਹੈ ਜੀ। ਬਿਲਕੁਲ ਗਰਮੀ ਲੱਗ ਰਹੀ ਅੱਜ, ਥੋੜੀ ਜਿਹੀ ਗਰਮੀ ਹੈ ਬਾਹਰ, ਪਰ ਅੰਦਰ ਏਸੀ ਵਗੈਰਾ ਛੱਡਿਆ ਹੋਇਆ ਜੀ, ਪੂਰਾ ਘੈਂਟ ਪ੍ਰਬੰਧ ਹੈ ਜੀ। ਉੱਪਰ ਦੇਖੋ ਤੁਸੀਂ ਡਿਜ਼ਾਈਨ ਕਿੰਨਾ ਵਧੀਆ। ਲਓ ਜੀ ਖਾਣ ਵਾਲਾ ਆਪਣਾ ਸਮਾਨ ਆ ਗਿਆ ਜੀ। ਇੱਕ ਆਪਾਂ ਕਰਾਇਆ ਮਸਾਲਾ ਡੋਸਾ ਤੇ ਇੱਕ ਆਪਾਂ ਲਏ ਆ ਜੀ ਦਹੀਂ ਭੱਲੇ। ਤੇ ਗੱਲ ਕਰੀਏ ਖਾਣ ਵਾਲੀਆਂ ਚੀਜ਼ਾਂ ਦੀ, ਤੇ ਖਾਣ ਵਾਲੀਆਂ ਚੀਜ਼ਾਂ ਸਾਰੀਆਂ ਇਹਨਾਂ ਦੀਆਂ ਜਿਹੜੀਆਂ ਸੋਹਣੀਆਂ ਨੇ ਜੀ, ਸਵਾਦ ਨੇ ਤੇ ਹਰ ਤਰ੍ਹਾਂ ਦੀ ਮਿਲ ਜਾਂਦੀ ਹੈ। ਨਿਊਡਲ, ਬਰਗਰ, ਪੀਜ਼ਾ, ਪਾਸਤਾ ਤੇ ਪੰਜਾਬੀ ਫੂਡ, ਰੋਟੀ, ਦਾਲ ਮੱਖਣੀ, ਸਾਰੀਆਂ ਸਬਜ਼ੀਆਂ ਜੀ, ਘੈਂਟ ਕੰਮ। ਹਾਂਜੀ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸਿਓ ਜੀ ਕਿਵੇਂ ਦਾ ਲੱਗਾ ਤੁਹਾਨੂੰ ਆਪਣਾ ਅੱਜ ਦਾ ਵਲੌਗ ਜੀ। ਤੇ ਆਪਣੇ ਚੈਨਲ ਨਾਲ ਜੁੜੇ ਰਹੋ।